ਸਿਰਫ 55 ਘੰਟੇ ਚੱਲਿਆ ਵਾ Tractor. ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਰੇਟ, ਮੋਬਾਈਲ ਨੰਬਰ ਤੇ ਬਹੁਤ ਥੋੜੇ ਚੱਲੇ, ਜਿਹੜੇ ਘੱਟ ਚੱਲੇ Tractor ਨੇ ਲੈ ਕੇ ਆਏ ਅੱਜ ਦੀ ਵੀਡੀਓ ਦੇ ਵਿੱਚ। ਤੇ ਫਾਰਮ ਟਰੈਕ Tractor ਹੈ ਜਿਹੜਾ, ਮਾਡਲ ਆ ਗਿਆ ਇਹ Tractor 2006, 2,50,000 ਰੁਪਿਆ ਕੀਮਤ ਆ ਗਈ ਇਹਦੀ। ਇੱਧਰ ਆ ਗਿਆ ਜੀ ਸਵਰਾਜ 855 2018 ਮਾਡਲ, ਕੀਮਤ ਆ ਗਈ ਇਹਦੀ 6,05,000 ਰੁਪਿਆ। ਟਾਇਰ ਗੁਡੀਅਰ ਦੇ ਵਿੱਚ ਆ ਗਏ। 855 ਪੰਜਾਬ ਨੰਬਰ, ਸੰਗਰੂਰ ਦਾ ਨੰਬਰ, 2009 ਮਾਡਲ, 3,35,000 ਰੁਪਏ ਦੀ ਕੀਮਤ ਆ ਗਈ। ਟਾਇਰ ਨਵੇਂ ਆ ਗਏ। ਸੋਨਾਲੀਕਾ 750 ਆ ਗਿਆ 10 ਮਾਡਲ, ਪੰਜਾਬ ਨੰਬਰ, 3,35,000 ਰੁਪਏ ਦੀ ਕੀਮਤ ਆ ਗਈ। ਇੱਧਰ ਜੀ ਸੋਨਾਲੀਕਾ ਆ ਗਿਆ DI 740 tractor 2010 model ਤੇ 2,40,000 ਰੁਪਏ ਦੀ ਕੀਮਤ ਹੈ, ਸਿੰਗਲ ਕਲੱਚ ਦੇ ਵਿੱਚ।
ਲਾਇਓ ਜ਼ਰੂਰ।
John Deere 5204 2007 model, 3,38,000 ਰੁਪਿਆ ਕੀਮਤ ਆ ਗਈ ਇਹਦੀ। ਫਾਰਮ ਟਰੈਕ 98 ਮਾਡਲ 45 ਵਾਲਾ ਆ ਗਿਆ, 1,60,000 ਰੁਪਿਆ ਕੀਮਤ ਹੈ ਇਹਦੀ, ਬਠਿੰਡੇ ਦਾ ਨੰਬਰ ਆ ਗਿਆ। ਚਲੋ ਸੋਨਾਲੀਕਾ ਆ ਗਿਆ 2016 ਮਾਡਲ, 750 ਆ ਗਿਆ ਜੀ RX ਤੇ ਟਾਇਰ ਨਵੇਂ ਆ ਗਏ ਪਿਛਲੇ, 4,65,000 ਰੁਪਿਆ ਕੀਮਤ ਆ ਗਈ। ਪ੍ਰੀਤ 6049 14 ਮਾਡਲ, 3,85,000 ਰੁਪਿਆ ਇਹਦੀ ਆ ਗਈ ਕੀਮਤ।
ਐਂਡੋ ਫਾਰਮ ਆ ਗਿਆ ਜੀ, ਸਿਰਫ 500 ਘੰਟਾ ਚੱਲਿਆ ਹੋਇਆ ਹੈਗਾ, 22 ਮਾਡਲ, 5,55,000 ਕੀਮਤ ਆ ਗਈ ਇਹਦੀ। ਨਗਦ ਕੈਸ਼ ਦਾ ਜੀ, ਨਗਦ ਕੈਸ਼ ਦਾ ਆ ਗਿਆ। ਬੋਲਣਾ ਜੀ ਮੋਬਾਈਲ ਨੰਬਰ, ਮੋਬਾਈਲ ਨੰਬਰ ਜੀ
94648
94648 73360।
73360।
ਲਓ ਜੀ, 60 60, ਹਾਂਜੀ। ਲਓ ਜੀ, ਇੱਧਰ ਆ ਗਿਆ 2015 ਮਾਡਲ ਅਰਜਨ ਆ ਗਿਆ ਜੀ, 555 DI, 4,85,000 ਰੁਪਈਆ ਕੀਮਤ ਆ ਗਈ ਇਹਦੀ। 855 Tractor ਆ ਗਿਆ ਜੀ, 2021 ਮਾਡਲ, 3 ਸਪੀਡ ਦੇ ਵਿੱਚ ਹੈ ਤੇ 7,95,000 ਰੁਪਈਆ ਕੀਮਤ ਹੈ ਇਹਦੀ। ਸਿਰਫ 55 ਘੰਟੇ ਚੱਲਿਆ ਵਾ Tractor
ਬੱਸ ਕਰ ਵਿੱਚ ਝੱਟੇ ਤੇ ਆ ਖੜਦਾ।
ਤੇ ਪੰਜਾਬ ਨੰਬਰ ਆ ਗਿਆ, ਡੈਕ ਵਗੈਰਾ ਸਮੇਤ ਹੈਗਾ। ਤੇ ਅੱਗੇ ਆ ਗਿਆ ਜੀ ਸਵਰਾਜ 855, 2011 ਮਾਡਲ, ਕੀਮਤ ਆ ਗਈ ਇਹਦੀ 3,65,000 ਰੁਪਈਆ। ਸਵਰਾਜ 744 Tractor ਆ ਗਿਆ ਜੀ, 2000 ਮਾਡਲ, 2,70,000 ਰੁਪਈਆ ਇਹਦੀ ਕੀਮਤ ਆ ਗਈ। John Deere 5310 ਇੱਕ ਮਾਡਲ, 3,60,000 ਰੁਪਈਆ ਕੀਮਤ ਆ ਗਈ ਇਹਦੀ। HMT 4511 97 model, 1,35,000 ਰੁਪਈਆ ਕੀਮਤ ਹੈ ਇਹਦੀ ਤੇ DI ਹੋਇਆ ਵਾ। ਲਓ ਜੀ, ਇੱਧਰ ਅਰਜਨ 605 ਆ ਗਿਆ, 2009 ਮਾਡਲ ਤੇ 4 ਲੱਖ ਰੁਪਈਏ ਦੀ ਕੀਮਤ ਆ ਗਈ। ਕਿੰਨਾ ਜੀ ਮੋਬਾਈਲ ਨੰਬਰ? ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਯਾਰ ਮੈਂ ਭੁੱਲ ਗਿਆ ਮੇਰੇ ਘਰੇ।
ਅੱਛਾ, ਕਿਹੜਾ ਪਿੰਡ ਆ ਜੀ? ਸਦੋਹਾ, ਠੀਕ ਹੈ ਜੀ। ਫਾਰਮ ਟਰੈਕ 60 ਆ ਗਈ, 2004 ਮਾਡਲ, ਡਿਮਾਂਡ 1,80,000 ਰੁਪਈਆ। John Deere 2008 ਮਾਡਲ, ਡਿਮਾਂਡ 5,30,000 ਰੁਪਈਆ। John Deere 5050 D ਆ ਗਿਆ ਜੀ, 2020 ਮਾਡਲ, 6,35,000 ਰੁਪਈਆ ਕੀਮਤ ਆ ਗਈ। ਐਸਰ 81 ਮਾਡਲ, 1,18,000 ਇਹਦੀ ਕੀਮਤ ਆ ਗਈ।
95 ਮਾਡਲ, 1,28,000 ਰੁਪਏ ਕੀਮਤ ਇਹਦੀ ਆ ਗਈ। ਫਾਰਮ ਟਰੈਕ 60 ਵਾਲਾ ਜਿਹੜਾ ਜੀ, ਪੰਜਾਬ ਨੰਬਰ, 97 ਮਾਡਲ, 1,80,000 ਰੁਪਏ ਦੀ ਕੀਮਤ ਆ ਗਈ। ਫਾਰਮ ਟਰੈਕ 60 2006 ਮਾਡਲ, 2,75,000 ਰੁਪਈਆ ਇਹਦੀ ਆ ਗਈ ਕੀਮਤ। ਫਾਰਮ ਟਰੈਕ 45 ਵਾਲਾ 12 ਮਾਡਲ, 375 ਕੀਮਤ ਆ ਗਈ ਇਹਦੀ। ਸੋਨਾਲੀਕਾ DI 750 RX 2014 model, 4,17,000 ਰੁਪਈਆ ਕੀਮਤ ਹੈ। 855 2019 ਮਾਡਲ ਆ ਗਿਆ, 6,22,000 ਰੁਪਈਆ ਦੀ ਕੀਮਤ ਆ ਗਈ ਤੇ ਪੰਜਾਬ ਨੰਬਰ। HMT 4511 96 model, 1,45,000 ਕੀਮਤ ਆ ਗਈ। ਹੋਰ ਜੀ?
ਇੱਥੇ।
ਹੋਰ 855 ਪੰਜਾਬ ਨੰਬਰ 2010 ਮਾਡਲ, 3,85,000 ਰੁਪਈਆ ਇਹਦੀ ਕੀਮਤ ਆ ਗਈ। ਤੇ ਅਰਜਨ ਖੜਾ ਜੀ ਇੱਧਰ 2020 ਮਾਡਲ, 6,20,000 ਰੁਪਈਆ ਦੀ ਕੀਮਤ ਆ ਗਈ। ਅੱਗੇ ਤੁਹਾਨੂੰ ਫਾਰਮ ਟਰੈਕ ਦਿਖਾ ਦਿੰਦੇ ਆ ਜੀ, 2008 ਮਾਡਲ, 2,80,000 ਰੁਪਈਆ ਦੀ ਕੀਮਤ ਆ ਗਈ। ਫਾਰਮ ਟਰੈਕ ਇੱਧਰ 35 ਦਾ ਆ ਗਿਆ, 2005 ਮਾਡਲ, 2,20,000 ਰੁਪਏ ਜਿਹੜੀ ਦੀ ਕੀਮਤ ਆ ਗਈ। 16 ਲੀਕਾ ਜਿਹੜਾ DI 35 ਵਾਲਾ 2010 ਮਾਡਲ, 2,75,000 ਰੁਪਈਆ ਕੀਮਤ ਆ ਗਈ। ਇੱਧਰ ਆ ਗਿਆ ਮੈਸੀ 2006 ਮਾਡਲ, 2,90,000 ਰੁਪਈਆ ਕੀਮਤ ਤੇ ਪੰਜਾਬ ਨੰਬਰ ਦੇ ਵਿੱਚ ਆ ਗਿਆ। ਮਹਿੰਦਰਾ 575 DI tractor ਆ ਗਿਆ, 96 ਮਾਡਲ, 1,65,000 ਰੁਪਈਆ ਕੀਮਤ ਆ ਗਈ। ਫੋਰਡ 3790 ਮਾਡਲ, 1,60,000 ਰੁਪਈਆ ਕੀਮਤ ਆ ਗਈ ਇਹਦੀ। 735 2001 ਮਾਡਲ, 1,60,000 ਰੁਪਈਆ ਕੀਮਤ ਹੈ। ਫਾਰਮ ਟਰੈਕ ਜੀ 2005 ਮਾਡਲ, 2,45,000 ਰੁਪਈਆ ਕੀਮਤ ਹੈ ਇਹਦੀ। ਫਾਰਮ ਟਰੈਕ 60 2000 ਮਾਡਲ, 1,90,000 ਰੁਪਈਆ ਕੀਮਤ ਆ ਗਈ ਇਹਦੀ। ਮੈਸੀ 241 2,55,000 ਰੁਪਈਆ ਇਹਦੀ ਕੀਮਤ ਹੈ, 2000 ਮਾਡਲ ਆ। ਲੋ ਵੀ, ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਰੇਟ ਸੀਗੇ। ਵੀਡੀਓ ਸ਼ੇਅਰ ਕਰ ਲਿਓ ਤੇ ਪੇਜ ਕਰ ਲਿਓ ਫਾਲੋ। ਬਹੁਤ ਬਹੁਤ ਧੰਨਵਾਦ ਜੀ।